ਕੱਲ ਰਾਜੋਕੇ ਗੱਟੀ ਤੋਂ ਇੱਕ ਬੰਨ ਟੁੱਟਣ ਕਾਰਨ ਜਿਹੜਾ ਹੈ ਪ- ਪਾਣੀ ਪਾਕਿਸਤਾਨ ਵੱਲ ਚਲਾ ਗਿਆ ਸੀਗਾ। ਹੁਣ ਉਹੀ ਪਾਕਿਸਤਾਨ ਉੱਥੋਂ ਪਾਣੀ ਜਿਹੜਾ ਬੈਕ ਮਾਰ ਕੇ ਉਹ ਸਾਡੇ ਜਿਹੜੇ ਰੀਟਰੀਟ ਸੈਰਾਮਨੀ ਵਾਲੀ ਜਿਹੜੀ ਜਗ੍ਹਾ, ਉਹਦੇ ਆਸ-ਪਾਸ ਜਿਹੜਾ ਉਹ ਪਾਣੀ ਭਰ ਚੁੱਕਾ ਹੈ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਜਗ੍ਹਾ ਹੈ ਇਹ ਸਾਰੀ ਰੀਟਰੀਟ ਸੈਰਾਮਨੀ ਵਾਲੀ ਜਗ੍ਹਾ, ਜਿੱਥੋਂ ਚੱਲ ਕੇ ਅਸੀਂ ਅ, ਜਾਂਦੇ ਹਾਂ ਉੱਥੇ ਇਹਦੇ ਆਸ-ਪਾਸ ਜਿਹੜਾ ਉਹ ਪਾਣੀ ਭਰ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਹੀਂ ਕਿ ਅ, ਹਾਲਾਤ ਜਿਹੜੇ ਨੇ ਪਾਣੀ ਨਾਲ ਕਿਸ ਕਦਰ ਬਦ ਤੋਂ ਬੱਤਰ ਬਣਦੇ ਜਾ ਰਹੇ ਨੇ। ਪਿੱਛੇ ਛੱਡਿਆ ਪਾਣੀ ਜਿਹੜਾ ਹੈਗਾ ਉਹ ਵੀ ਇੱਕ ਇੱਕ ਘੰਟੇ ਬਾਅਦ ਜਿਹੜਾ ਉਹ ਵਧਣਾ ਸ਼ੁਰੂ ਹੋ ਚੁੱਕਾ ਹੋਇਆ ਹੈ ਤੇ ਜਿਸ ਕਰਕੇ ਕੀ ਇਹ ਪਾਣੀ ਜਿਹੜਾ ਇੱਥੋਂ ਤੱਕ ਆ ਚੁੱਕਾ ਹੈ। ਅਗਰ ਉਹ ਬੰਨ ਨਾ ਟੁੱਟਦਾ ਤੇ ਇਹ ਹਾਲਾਤ ਰੀਟਰੀਟ ਸੈਰਾਮਨੀ ਵਾਲੀ ਜਗ੍ਹਾ ਤੇ ਨਾ ਬਣਦੇ, ਪਰ ਉਹਦੇ ਬੰਨ ਟੁੱਟਣ ਕਰਕੇ ਜਿਹੜੇ ਇਹ ਹਾਲਾਤ ਇਹ ਬਣ ਚੁੱਕੇ ਨੇ। ਔਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਬੀਐਸਐਫ ਦੇ ਜਵਾਨ ਕਿਵੇਂ ਅੰਦਰੋਂ ਸਮਾਨ ਆਪਣਾ ਲੈ ਕੇ ਬਾਹਰ ਨੂੰ ਆਉਂਦੇ ਹੋਏ ਆ, ਸੁਰੱਖਿਅਤ ਜਗ੍ਹਾ ਤੇ ਆ ਰਹੇ ਨੇ ਕਿ ਕਿਤੇ ਹੋਰ ਪਾਣੀ ਵਧਣ ਕਾਰਨ ਕਿਤੇ ਪਾਣੀ ਹੋਰ ਇੱਧਰ ਅੱਗੇ ਨਾ ਆ ਜਾਵੇ। ਅ, ਤੁਹਾਨੂੰ ਤਾਜ਼ਾ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ ਔਰ ਤੁਸੀਂ ਜੁੜੇ ਰਿਹਾ ਜੇ Sach Haq Di Awaz ਦੇ ਨਾਲ। ਪਲ ਪਲ ਦੀ ਖਬਰ ਜਿਹੜੀ ਹੈ ਪਾਣੀ ਦੀ ਤੁਹਾਨੂੰ ਅਸੀਂ ਤਾਜ਼ਾ ਦੇ ਰਹੇ ਹਾਂ ਕਿ ਹਾਲਾਤ ਜਿਹੜੇ ਨੇ ਪਿੰਡਾਂ ਦੇ ਕੀ ਬਣੇ ਹੋਏ ਨੇ, ਆਸ-ਪਾਸ ਇਲਾਕਿਆਂ ਦੇ ਕੀ ਬਣੇ ਹੋਏ ਨੇ ਔਰ ਕੀ ਰਾਹਤ ਸ- ਸਮੱਗਰੀਆਂ ਜਿਹੜੀਆਂ ਉਹ ਪਿੰਡ ਵਾਲਿਆਂ ਕੋਲ ਪਹੁੰਚ ਰਹੀਆਂ ਜਾਂ ਪ੍ਰਸ਼ਾਸਨ ਜਿਹੜਾ ਉਹ ਕੀ ਕੰਮ ਕਰ ਰਿਹਾ।